ਅੱਜ-ਕੱਲ੍ਹ ਸਿਹਤ ਦਾ ਇੱਕ ਮਾਪਦੰਡ ਬਣ ਗਿਆ ਹੈ B M I. ਅਸੀਂ ਅਕਸਰ ਆਪਣੀ ਸਿਹਤ ਦਾ ਮਾਪ-ਤੋਲ ਕਰਨ ਲਈ B M I ਦੀ ਵਰਤੋਂ ਕਰਦੇ ਹਾਂ। ਇਹ ਇੱਕ ਸੌਖਾ ਫਾਰਮੂਲਾ ਹੈ ਜੋ ਸਿਰਫ਼ ਕੱਦ ਤੇ ਭਾਰ ਦੇ ਆਧਾਰ 'ਤੇ ਨਤੀਜੇ ਦਿੰਦਾ ਹੈ। ਪਰ ਕੀ ਇਹ ਸੱਚਮੁੱਚ ਸਾਡੀ ਸਿਹਤ ਦੀ ਸਹੀ ਤਸਵੀਰ ਦਿੰਦਾ ਹੈ? ਚਲੋ ਅੱਜ ਦੇਖੀਏ ਕਿ B M I ਦੇ ਪਿੱਛੇ ਕਿਹੜੀਆਂ ਖਾਮੀਆਂ ਅਤੇ ਵੱਡੀਆਂ ਸਮੱਸਿਆਵਾਂ ਛੁਪੀਆਂ ਹੋਈਆਂ ਹਨ। B M I scale ਦੇ ਮੁਤਾਬਿਕ ਜੇ B M I value ਸਾਢੇ ਅਠਾਰਾਂ ਤੋਂ ਘੱਟ ਹੈ, ਮਤਲਬ ਉਹ ਬੰਦਾ ਪਤਲਾ ਹੈ, ਸਾਢੇ ਅਠਾਰਾਂ ਤੋਂ ਪੱਚੀ ਮਤਲਬ ਤੰਦਰੁਸਤ, ਪੱਚੀ ਤੋਂ ਤੀਹ ਮਤਲਬ ਮੋਟਾ ਅਤੇ ਤੀਹ ਤੋਂ ਜ਼ਿਆਦਾ ਮਤਲਬ ਬਹੁਤ ਮੋਟਾ। ਮੰਨ ਲਓ ਤੁਹਾਡਾ ਭਾਰ ਅੱਸੀ ਕਿਲੋਗ੍ਰਾਮ ਹੈ ਅਤੇ ਕੱਦ ਛੇ ਫੁੱਟ, ਯਾਨੀ ਕਿ ਇੱਕ ਪੁਆਇੰਟ ਅੱਸੀ ਮੀਟਰ। ਜਦੋਂ ਆਪਾਂ ਭਾਰ ਨੂੰ ਕੱਦ ਦੇ ਵਰਗ ਨਾਲ ਭਾਗ ਕਰਦੇ ਹਾਂ ਤੇ ਜੋ ਨੰਬਰ ਆਉਂਦਾ ਹੈ, ਉਹ ਤੁਹਾਡਾ B M I ਹੈ। ਇਹ ਨੰਬਰ ਹੈ ਕੀ? B M I ਇੱਕ ਡੂੰਘਾ ਸਮੱਸਿਆ ਵਾਲਾ ਅਤੇ ਨਸਲੀ ਮਿਆਰ ਹੈ। B M I ਇੱਕ ਬੈਲਜੀਅਮ ਆਦਮੀ ਲੈਂਬਰਟ ਕਿਊਟਲੇਟ ਦੁਆਰਾ ਪੇਸ਼ ਕੀਤਾ ਗਿਆ ਸੀ, ਜੋ ਕਿਸੇ ਕਿਸਮ ਦਾ ਗਣਿਤ ਸ਼ਾਸਤਰੀ ਸੀ, ਇੱਕ ਜੋਤਸ਼ੀ ਸੀ, ਪਰ ਯਕੀਨੀ ਤੌਰ 'ਤੇ ਡਾਕਟਰ ਜਾਂ ਸਿਹਤ ਮਾਹਰ ਨਹੀਂ ਸੀ। ਉਸਨੇ ਆਦਰਸ਼ ਆਦਮੀ ਦੀ ਧਾਰਨਾ ਪੇਸ਼ ਕੀਤੀ, ਜੋ ਮਨੁੱਖੀ ਵਿਸ਼ੇਸ਼ਤਾਵਾਂ ਨੂੰ ਮਾਪ ਕੇ ਨਿਰਧਾਰਤ ਕੀਤੀ ਜਾਂਦੀ ਸੀ। ਉਸਨੇ ਅਪਰਾਧ ਵਿਗਿਆਨ ਦੇ ਸਕੂਲ ਦੀ ਸਹਿ-ਸਥਾਪਨਾ ਕੀਤੀ, ਜਿਸ ਨੇ ਸਮਾਜਿਕ ਕਾਰਨਾਂ ਨੂੰ ਅਪਰਾਧ ਨਾਲ ਜੋੜਿਆ। ਉਸ ਨੂੰ ਮਹਿਸੂਸ ਹੋਇਆ ਕਿ ਨੈਤਿਕ ਤੌਰ 'ਤੇ ਬੁਰੇ ਲੋਕ ਜੋ ਅਪਰਾਧ ਕਰਨ ਦੀ ਪ੍ਰਵਿਰਤੀ ਰੱਖਦੇ ਸਨ, ਉਹਨਾਂ ਨੂੰ ਚਿਹਰੇ ਅਤੇ ਸਿਰ ਵਰਗੀਆਂ ਵਿਸ਼ੇਸ਼ਤਾਵਾਂ ਦੁਆਰਾ ਪਛਾਣਿਆ ਜਾ ਸਕਦਾ ਹੈ। ਉਸਦਾ ਮੰਨਣਾ ਸੀ ਕਿ ਪੱਕੇ ਰੰਗ ਦੇ ਲੋਕ ਦੂਜਿਆਂ ਨਾਲੋਂ ਨੀਵੇਂ ਤੇ ਜੰਗਲੀ ਜਾਨਵਰ ਸਨ ਅਤੇ ਅਪਰਾਧ ਕਰਨ ਦੀ ਸੰਭਾਵਨਾ ਜ਼ਿਆਦਾ ਰੱਖਦੇ ਸਨ। ਇਹ ਮਹੱਤਵਪੂਰਨ ਸੀ ਕਿਉਂਕਿ ਉੱਨੀ ਸੌ ਦੇ ਦਹਾਕੇ ਦੇ ਬੀਮਾਕਰਤਾ ਇਸ ਜਾਣਕਾਰੀ ਦੀ ਵਰਤੋਂ ਕਰਦੇ ਸਨ। ਬੀਮਾਕਰਤਾ B M I ਦੇ ਆਧਾਰ 'ਤੇ ਵੱਧ ਭਾਰ ਵਾਲੇ ਇਨਸਾਨ ਦਾ ਬੀਮਾ ਕਰਨ ਤੋਂ ਇਨਕਾਰ ਕਰ ਸਕਦੇ ਸਨ। ਇਸ ਤੋਂ ਇਲਾਵਾ B M I ਦਾ ਆਧਾਰ ਗੋਰੇ ਲੋਕਾਂ ਦੇ ਕੁਝ ਸੀਮਿਤ ਨਮੂਨੇ 'ਤੇ ਸੀ ਅਤੇ ਨਸਲੀ ਸਮੂਹਾਂ ਵਿਚਕਾਰ ਸਰੀਰ ਦੀ ਬਣਤਰ ਵਿੱਚ ਜੋ ਫਰਕ ਹੁੰਦਾ ਹੈ, ਉਸ ਨੂੰ ਧਿਆਨ ਵਿੱਚ ਨਹੀਂ ਲਿਆਂਦਾ ਗਿਆ ਸੀ।
ਉਦਾਹਰਨ ਵਜੋਂ ਗੋਰੇ, ਕਾਲੇ ਤੇ ਏਸ਼ੀਆਈ ਲੋਕਾਂ ਦਾ ਸਰੀਰਕ ਢਾਂਚਾ ਵੱਖਰਾ ਹੁੰਦਾ ਹੈ। ਕਾਲੇ ਲੋਕਾਂ ਵਿੱਚ ਹੱਡੀਆਂ ਦੀ ਘਣਤਾ, ਯਾਨੀ ਹੱਡੀਆਂ ਵਿੱਚ ਕੈਲਸ਼ੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਉਹਨਾਂ ਦੇ ਸਰੀਰ ਦਾ ਵਜ਼ਨ ਕੱਦ ਕਾਠੀ ਵਾਲੇ ਗੋਰੇ ਇਨਸਾਨਾਂ ਨਾਲੋਂ ਵਧੇਰੇ ਹੁੰਦਾ ਹੈ। ਇਸ ਉਪਰੰਤ ਉਹਨਾਂ ਦਾ ਬੀ ਐਮ ਆਈ ਵੀ ਜ਼ਿਆਦਾ ਆਉਂਦਾ ਹੈ। ਅਮਰੀਕਾ ਦੀ ਯੇਲ ਯੂਨੀਵਰਸਿਟੀ ਨੇ ਆਪਣੀ ਰਿਸਰਚ ਵਿੱਚ ਦੱਸਿਆ ਕਿ ਬੀ ਐਮ ਆਈ ਕਿਸੇ ਦੀ ਸਿਹਤ ਨੂੰ ਮਾਪਣ ਦਾ ਸਹੀ ਅਤੇ ਸਟੀਕ ਮਾਪਦੰਡ ਨਹੀਂ ਹੈ। ਬੀ ਐਮ ਆਈ ਵਿੱਚ ਉਮਰ, ਲਿੰਗ, ਨਸਲ ਜਾਂ ਜੈਨੇਟਿਕ ਫਰਕਾਂ ਨੂੰ ਧਿਆਨ ਵਿੱਚ ਨਹੀਂ ਰੱਖਿਆ ਜਾਂਦਾ। ਦੁਨੀਆ ਭਰ ਦੇ ਲੋਕਾਂ ਦੀਆਂ ਸਰੀਰਕ ਬਣਤਰਾਂ ਵਿੱਚ ਕਾਫੀ ਅੰਤਰ ਹੁੰਦਾ ਹੈ, ਪਰ ਬੀ ਐਮ ਆਈ ਉਹਨਾਂ ਨੂੰ ਇੱਕੋ ਛਾਂ ਹੇਠ ਲਿਆਉਂਦਾ ਹੈ। ਬੀ ਐਮ ਆਈ ਵਿੱਚ ਸਿਰਫ ਵਜ਼ਨ ਅਤੇ ਕੱਦ ਦਾ ਗੁਣਾ ਜੋੜਿਆ ਜਾਂਦਾ ਹੈ, ਪਰ ਇਹ ਨਹੀਂ ਦੱਸਦਾ ਕਿ ਤੁਸੀਂ ਚਰਬੀ ਨਾਲ ਭਾਰੇ ਹੋ ਜਾਂ ਮਾਸਪੇਸ਼ੀਆਂ ਨਾਲ। ਮਿਸਾਲ ਵਜੋਂ, ਜਿੰਮ ਜਾਣ ਵਾਲੇ ਕਈ ਲੋਕਾਂ ਦਾ ਬੀ ਐਮ ਆਈ ਓਵਰਵੇਟ ਦਿਖਾ ਸਕਦਾ ਹੈ, ਹਾਲਾਂਕਿ ਉਹ ਬਹੁਤ ਤੰਦਰੁਸਤ ਹੁੰਦੇ ਹਨ। ਇਸ ਤੋਂ ਇਹ ਤਾਂ ਸਾਫ਼ ਹੋ ਗਿਆ ਕਿ ਬੀ ਐਮ ਆਈ ਇਸ ਨੂੰ ਲਿਆਉਣ ਵਾਲਾ ਨਸਲੀ ਵਿਤਕਰਾ ਕਰਨ ਵਾਲੇ ਸੀ। ਇਹ ਸੀ ਬੀ ਐਮ ਆਈ ਦੇ ਕੁਝ ਸਭ ਤੋਂ ਵੱਡੇ ਨੁਕਸਾਨ ਅਤੇ ਵਿਰੋਧਾਂ ਦੀ ਗੱਲ। ਸਿਰਫ ਨੰਬਰਾਂ ਦੇ ਆਧਾਰ ਤੇ ਆਪਣੀ ਸਿਹਤ ਦਾ ਅੰਦਾਜ਼ਾ ਨਾ ਲਾਵੋ।
ਕਿਉਂਕਿ ਸਿਹਤ ਇੱਕ ਨੰਬਰ ਨਹੀਂ, ਬਲਕਿ ਪੂਰੀ ਜੀਵਨ ਸ਼ੈਲੀ ਹੈ। ਜੇ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਸ਼ੇਅਰ ਕਰੋ ਤੇ ਹੋਰ ਵੀਡੀਓਜ਼ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਣੀ ਸਿਹਤ ਦਾ ਧਿਆਨ ਰੱਖੋ। ਧੰਨਵਾਦ, ਸਤਿ ਸ਼੍ਰੀ ਅਕਾਲ।